ਤੇ ਉਹਨੂੰ ਬ- ਬਚਾਉਣ ਦੀ ਮਾਰੀ ਨੇ ਮੈਂ ਆਖਿਆ ਵੀ ਇੱਥੇ ਨਹੀਂ ਆਇਆ। ਤੇ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ, ਜਨਾਨੀ ਤਲਾਸ਼ੀ ਕਰਨ ਡੈ ਪਈ ਆ। ਤਲਾਸ਼ੀ ਕਰਕੇ ਇਹਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਸੁੱਟ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ। ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ, ਕੁੜੀ ਨੂੰ ਹਿੱਕ ਨਾਲ ਲਾ ਲਿਆ ਤੇ ਮੁੰਡੇ ਨੂੰ ਦੇ ਥੱਪੜ ਤੇ ਥੱਪੜ, ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ। ਤੇ ਮੁੜ ਕੇ ਰਾਹ 'ਚ ਖੜ ਕੇ ਉਹਨੂੰ ਮਾਰ ਕੇ ਅ, ਬੰਨ੍ਹ ਕੇ ਫਿਰ ਇਹਨਾਂ ਰਾਹ 'ਚ ਖਿਲਾਰ ਕੇ ਬੰਨ੍ਹ ਕੇ ਉਹਦੇ ਮੂੰਹ ਦੇ ਵਿੱਚ ਛਿੱਤਰ ਮਾਰਦੇ ਰਹੇ, ਵੀਡੀਓ ਬਣਾਉਂਦੇ ਰਹੇ ਮਾਰ ਮਾਰ ਕੇ। ਉੱਥੋਂ ਹੀ ਅੱਧ ਬਲੋਇਆ ਜਿਹਾ ਕਰਕੇ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਬੱਚੇ ਦੀਆਂ ਸ਼- ਸੱਟਾਂ ਜਿਹੜੀਆਂ ਉਹ ਜ਼ਾਹਰ ਹੋ ਗਈਆਂ ਨੇ ਜ਼ਿਆਦਾ ਉਹਨੂੰ ਤੇ।
ਗੱਲ ਤੇ ਬਹੁਤ ਧੱਕਾ ਹੋਇਆ ਜੀ ਉਹਦੇ ਨਾਲ, ਉਹਦਾ ਕਸੂਰ ਕੋਈ ਨਹੀਂ ਸੀ ਮੁੰਡੇ ਦਾ। ਕੁੜੀ ਉਹਨੂੰ ਬਹੁਤ ਪਰੇਸ਼ਾਨ ਕਰਨ ਡਈ ਸੀ, ਅੱਠ ਦਸ ਦਿਨ ਹੋ ਗਏ ਫੋਨ ਕਰ ਕਰਕੇ, ਤੇ ਉਹ ਕੁੜੀ ਨੇ ਉਹਨੂੰ ਲੈ ਕੇ ਚਲ ਗਈ, ਪਰ ਉਹਦਾ ਉਹਨਾਂ ਹੁਣ ਕਸੂਰ ਨਹੀਂ ਗਿਣਿਆ ਕੁੜੀ ਦਾ। ਉਹ ਲੈ ਕੇ ਤੇ ਉਹ ਚਲ ਗਈ, ਫਿਰ ਇੱਥੇ ਉੱਥੇ ਫਿਰਦਾ ਰਿਹਾ, ਕਿਸੇ ਰਿਸ਼ਤੇਦਾਰ ਕੋਲ ਚਲ ਗਏ। ਉਹਨਾਂ ਨੇ ਮਗਰੋਂ ਪੁਲਿਸ ਨੂੰ ਨਹੀਂ ਕਿਹਾ ਜਾਂ ਪੁਲਿਸ ਵੀ ਉਹਦੇ ਨਾਲ ਰਲੀ, ਪਤਾ ਨਹੀਂ ਉਹਨਾਂ ਨੂੰ ਕਹਿ ਕੇ ਉਹਨਾਂ ਪੁਲਿਸ ਨੂੰ ਨਹੀਂ ਫੜਾਇਆ, ਆਪ ਹੀ ਚਲ ਗਏ ਤੇ ਪੁਲਿਸ ਵਾਲੇ ਵੀ ਨਾਲ ਰਲੇ ਨੇ ਉਹਨਾਂ ਦੇ। ਉਹ ਆਪ ਹੀ ਚਲ ਗਏ, ਉਹਨਾਂ ਰਾਹ 'ਚ ਕੁੱਟ ਕੁੱਟ ਉਹਨੂੰ ਮਾਰਤਾ ਵਾ। ਉਹ ਮੁੜ ਕੇ ਪੁਲਿਸ ਨੂੰ ਦੇਤਾ ਤੇ ਪੁਲਿਸ ਨੇ ਵੀ ਮਾਰਿਆ ਤੇ ਉਹਦੀ ਬੰਦੇ ਦੀ ਡੈਥ ਹੋ ਗਈ ਮੁੰਡੇ ਦੀ।
ਤੁਹਾਡਾ ਕੀ ਲੱਗਦਾ ਸੀ, ਕੀ ਮਸਲਾ ਹੈ?
ਮੇਰਾ ਨਾਂ ਹੀਰਾ ਮਸੀਹ ਆ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਮੇਰਾ ਭਤੀਜਾ ਸੀ ਉਹ।
ਮੇਰਾ ਭਤੀਜਾ। ਕੀ ਗੱਲ ਕੀ ਹੋਈ ਹੈ ਸਾਰੀ?
ਗੱਲ ਤੇ ਬਹੁਤ ਧੱਕਾ ਹੋਇਆ ਜੀ ਉਹਦੇ ਨਾਲ, ਉਹਦਾ ਕਸੂਰ ਕੋਈ ਨਹੀਂ ਸੀ ਮੁੰਡੇ ਦਾ। ਕੁੜੀ ਉਹਨੂੰ ਬਹੁਤ ਪਰੇਸ਼ਾਨ ਕਰਨ ਡਈ ਸੀ, ਅੱਠ ਦਸ ਦਿਨ ਹੋ ਗਏ ਫੋਨ ਕਰ ਕਰਕੇ, ਤੇ ਉਹ ਕੁੜੀ ਨੇ ਉਹਨੂੰ ਲੈ ਕੇ ਚਲ ਗਈ, ਪਰ ਉਹਦਾ ਉਹਨਾਂ ਹੁਣ ਕਸੂਰ ਨਹੀਂ ਗਿਣਿਆ ਕੁੜੀ ਦਾ। ਉਹ ਲੈ ਕੇ ਤੇ ਉਹ ਚਲ ਗਈ, ਫਿਰ ਇੱਥੇ ਉੱਥੇ ਫਿਰਦਾ ਰਿਹਾ, ਕਿਸੇ ਰਿਸ਼ਤੇਦਾਰ ਕੋਲ ਚਲ ਗਏ। ਉਹਨਾਂ ਨੇ ਮਗਰੋਂ ਪੁਲਿਸ ਨੂੰ ਨਹੀਂ ਕਿਹਾ ਜਾਂ ਪੁਲਿਸ ਵੀ ਉਹਦੇ ਨਾਲ ਰਲੀ, ਪਤਾ ਨਹੀਂ ਉਹਨਾਂ ਨੂੰ ਕਹਿ ਕੇ ਉਹਨਾਂ ਪੁਲਿਸ ਨੂੰ ਨਹੀਂ ਫੜਾਇਆ, ਆਪ ਹੀ ਚਲ ਗਏ ਤੇ ਪੁਲਿਸ ਵਾਲੇ ਵੀ ਨਾਲ ਰਲੇ ਨੇ ਉਹਨਾਂ ਦੇ। ਉਹ ਆਪ ਹੀ ਚਲ ਗਏ, ਉਹਨਾਂ ਰਾਹ 'ਚ ਕੁੱਟ ਕੁੱਟ ਉਹਨੂੰ ਮਾਰਤਾ ਵਾ। ਉਹ ਮੁੜ ਕੇ ਪੁਲਿਸ ਨੂੰ ਦੇਤਾ ਤੇ ਪੁਲਿਸ ਨੇ ਵੀ ਮਾਰਿਆ ਤੇ ਉਹਦੀ ਬੰਦੇ ਦੀ ਡੈਥ ਹੋ ਗਈ ਮੁੰਡੇ ਦੀ।
ਕੁੜੀ ਨੇ ਪੰਜ ਬੰਦੇ ਖੜੇ ਆ
ਕਿੱਥੇ ਸੀ ਉਹ ਬੱਚਾ, ਕਿੱਥੇ ਸੀ, ਕਿੱਥੇ ਬੱਚਾ ਸੀ, ਕਿੱਥੇ ਗਿਆ ਸੀ ਜਦ?
ਹਾਂਜੀ, ਲੁਧਿਆਣਾ ਲੁਧਿਆਣੇ ਖੜਿਆ ਸੀ ਇਹਨਾਂ ਨੇ।
ਕਿੱਦਾਂ ਲੁਧਿਆਣੇ ਕਿੱਦਾਂ ਪਹੁੰਚਿਆ?
ਹਾਂਜੀ,
ਇੱਥੋਂ ਜਨਾਨੇ ਪਰਚਾ ਕੱਟਿਆ
ਲੁਧਿਆਣੇ ਕਿੱਦਾਂ ਪਹੁੰਚਿਆ ਸੀ?
ਇਥੋਂ ਪਰਚਾ ਕੱਟਿਆ ਸੀ ਉਹਨਾਂ ਨੇ ਮੜ ਉੱਤੇ।
ਪਰਚਾ ਕੱਟ ਕੇ ਲੁਧਿਆਣੇ ਭੇਜਤਾ ਸੀ।
ਹਾਂਜੀ, ਤੇ ਕਸੂਰ ਕੁੜੀ ਦਾ ਵੀ ਜ਼ਿਆਦਾ ਸੀ, ਪਰ ਉਹਨਾਂ ਮੁੰਡੇ ਨੂੰ ਵੀ, ਤੇ ਪਰ ਉਹਨਾਂ ਨੂੰ ਚਾਹੀਦਾ ਸੀ ਜੇ ਪਰਚਾ ਹੀ ਜੇ ਕਰਾਉਣਾ ਸੀ ਤੇ ਫਿਰ ਉਹਨਾਂ ਪਹਿਲਾਂ ਆਪ ਬਹੁਤ ਕੁੱਟਿਆ, ਦੀ ਵੀਡੀਓ ਵੀ ਉਹਨਾਂ ਬਣਾ ਬਣਾ ਕੇ ਤੇ ਸਾਰੇ ਲੋਕਾਂ ਨੂੰ ਪਾਈਆਂ ਨੇ।
ਹੁਣ ਉਹਦੀ ਡੈਥ ਕਿੱਥੇ ਹੋਈ ਹੈ?
ਡੈਥ ਲੁਧਿਆਣੇ ਹੋਈ ਆ।
ਲੁਧਿਆਣੇ ਜੇਲ੍ਹ 'ਚ ਹੋਈ ਹੈ?
ਜੇਲ੍ਹ 'ਚ ਹੀ।
ਹਾਂਜੀ,
ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਅਸੀਂ ਤੇ ਪ੍ਰਸ਼ਾਸਨ ਕੋਲ ਇਹੋ ਮੰਗ ਕਰਨੇ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਵਾ।
ਕਾਨੂੰਨੀ ਕਾਰਵਾਈ ਕੀਤੀ।
ਹਾਂਜੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰੀਟਾ ਵਾ ਤੇ ਮੈਂ ਮੁੰਡਾ ਮੇਰਾ ਭਤੀਜਾ ਸੀ।
ਮੁੰਡਾ ਕੀ ਲੱਗਦਾ ਸੀ ਤੁਹਾਡਾ ਵੀ ਦੱਸ ਦਿਓ। ਹਾਂਜੀ।
ਹਾਂਜੀ।
ਤੇ ਉਹ ਜਦੋਂ ਇੱਥੋਂ ਘਰੋਂ ਭੱਜ ਗਏ ਨਾ, ਲੜਕੀ ਨੇ ਬਹੁਤ ਤੰਗ ਕੀਤਾ ਸੀ ਉਹਨੂੰ, ਫੋਨ ਬੜੇ ਕਰਦੀ ਰਹਿੰਦੀ ਸੀ, ਬਹੁਤ ਤੰਗ ਕੀਤਾ ਸੀ। ਅਸੀਂ ਫੋਨ ਤੋਂ ਝਿੜਕਿਆ ਵੀ ਸੀ। ਉਹ ਆਂਦੀ ਸੀ ਮੇਰੇ ਕੋਲ ਕੋਈ ਰੋਹਿਤ ਖੋ ਨਹੀਂ ਸਕਦਾ। ਤੇ ਅਸੀਂ ਜਦੋਂ ਉਹਨੂੰ ਝਿੜਕਿਆ ਤੇ ਉਹ ਮੁੜ ਕੇ ਦੂਜੇ ਦਿਨ ਹੀ ਮੈਂ ਇੱਥੋਂ ਗਈ ਆ ਝਿੜਕ ਝੁੜਕ ਕੇ ਦੋਨਾਂ ਨੂੰ, ਤੇ ਉਹ ਲੈ ਕੇ ਤੇ ਮੁੰਡੇ ਨੂੰ ਘਰੋਂ ਤੇ ਚਲ ਗਈ ਆ। ਬੈਗ ਲੀੜਿਆਂ ਦਾ ਭਰਿਆ, ਘਰੋਂ ਲੀੜਿਆ ਲੱਤਾ ਸਾਰਾ ਲੈ ਕੇ ਗਈ ਆ। ਉਹਦੇ ਘਰਦਿਆਂ ਦੇ ਆ ਵੀ ਇਹਨੂੰ ਇਹ ਬੰਨ ਕੇ ਖੜਿਆ ਵਾ। ਦੋ ਜੋੜੇ ਜੁੱਤੀਆਂ ਦੇ ਆ, ਪੰਜ ਸੱਤ ਜੋੜੇ ਲੀੜਿਆਂ ਦੇ ਵਾ, ਸਭ ਕੁਝ ਪੈਸੇ ਤੇ ਲਵੀ ਮੈਨੂੰ ਨਹੀਂ ਪਤਾ ਕਿੰਨਾ ਵਾ, ਹਜ਼ਾਰ ਦੋ ਹਜ਼ਾਰ ਆਂਦੀ ਮੇਰੇ ਕੋਲ ਹਜ਼ਾਰ ਰੁਪਈਆ ਵਾ। ਤੇ ਬਾਕੀ ਇਹਨਾਂ ਨੇ ਅੰ- ਜਦੋਂ ਜ਼ਿਆਦੇ ਬੰਦੇ ਵੇਖ ਕੇ, ਜਦੋਂ ਸਵੇਰੇ ਸਵੇਰੇ ਅਸੀਂ ਪੇਸ਼ ਕਰਾਉਣ ਲੱਗੇ ਆ ਪਹਿਲੋਂ ਆਣ ਕੇ ਚੌਂਕੀ ਵੀ ਉੱਥੇ ਜਨਾ ਪਿੰ- ਅਹ ਚਮਿਆਰੀ ਚੌਂਕੀ ਪੇਸ਼ ਕਰਾਉਨੇ ਆ, ਜਦੋਂ ਇਹਨਾਂ ਨੇ ਬੂਹਾ ਖੜਕਾਇਆ ਤੇ ਮੈਂ ਵੇਖਿਆ ਤੇ ਜਦੋਂ ਤੇ ਇਹ ਬਹੁਤ ਜ਼ਿਆਦੀ ਲੈਣ ਲੱਗੀ ਬੜੇ ਜਣੇ, ਤੇ ਮੈਂ ਡਰ ਕੇ ਘਬਰਾ ਕੇ ਮੈਂ ਕਹਤਾ ਇੱਥੇ ਨਹੀਂ ਆਇਆ, ਵੀ ਜੇ ਮੈਂ ਕਹਤਾ ਆਇਆ ਤੇ ਜਿੰਨੇ ਜਣੇ ਆਏ ਇਹਨਾਂ ਨੇ ਮਾਰ ਜਾਣਾ ਵਾ। ਤੇ ਉਹਨੂੰ ਅ, ਬਚਾਉਣ ਦੀ ਮਾਰੀ ਨੇ ਮੈਂ ਆਖਿਆ ਵੀ ਇੱਥੇ ਨਹੀਂ ਆਇਆ। ਤੇ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ, ਜਨਾਨੀ ਤਲਾਸ਼ੀ ਕਰਨ ਡੈ ਪਈ ਆ। ਤਲਾਸ਼ੀ ਕਰਕੇ ਇਹਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਸੁੱਟ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ। ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ, ਕੁੜੀ ਨੂੰ ਹਿੱਕ ਨਾਲ ਲਾ ਲਿਆ ਤੇ ਮੁੰਡੇ ਨੂੰ ਦੇ ਥੱਪੜ ਤੇ ਥੱਪੜ, ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ। ਤੇ ਮੁੜ ਕੇ ਰਾਹ 'ਚ ਖੜ ਕੇ ਉਹਨੂੰ ਮਾਰ ਕੇ ਅ, ਬੰਨ੍ਹ ਕੇ ਫਿਰ ਇਹਨਾਂ ਰਾਹ 'ਚ ਖਿਲਾਰ ਕੇ ਬੰਨ੍ਹ ਕੇ ਉਹਦੇ ਮੂੰਹ ਦੇ ਵਿੱਚ ਛਿੱਤਰ ਮਾਰਦੇ ਰਹੇ, ਵੀਡੀਓ ਬਣਾਉਂਦੇ ਰਹੇ ਮਾਰ ਮਾਰ ਕੇ।
video ਬਣਾਉਂਦੇ ਰਹੇ,
ਉੱਥੋਂ ਹੀ ਅੱਧ ਬਲੋਇਆ ਜਿਹਾ ਕਰਕੇ ਲੈ ਕੇ ਗਏ ਆ। ਤੇ ਉੱਥੇ ਜਾ ਕੇ ਉਹ ਬੱਚੇ ਦੀਆਂ ਸ਼- ਛੱਟਾਂ ਜਿਹੜੀਆਂ ਉਹ ਜ਼ਾਹਰ ਹੋ ਗਈਆਂ ਨੇ, ਜ਼ਿਆਦਾ ਉਹਨੂੰ ਤਕਲੀਫ ਦੇਣ ਡੈ ਪਈਆਂ ਨੇ।
ਉਹਦੇ ਸੱਟ ਜ਼ਿਆਦੇ ਲੱਗੀ।
ਤੇ ਇਸੇ ਵਜ੍ਹਾ ਦੇ ਨਾਲ
ਪੁਲਿਸ ਨੇ ਵੀ ਨਹੀਂ ਸਾਡੀ ਕੋਈ ਮਦਦ ਕੀਤੀ,
ਬਾਅਦ ਚ ਚੌਂਕੀ ਫੜਾਤਾ?
ਪੁਲਿਸ ਬਾਅਦ ਚ ਚੌਂਕੀ ਫੜਾਇਆ ਵਾ ਉਹਨਾਂ ਨੂੰ।
ਪਰ ਉਹਨਾਂ ਵੀ ਨਹੀਂ ਸਾਡੀ ਮਦਦ ਕੀਤੀ।
ਉਹਨਾਂ ਨੇ ਉਹਨਾਂ ਨੇ ਲਿਆ ਕੇ ਉੱਥੇ ਸੁੱਟਿਆ।
ਉਹਨਾਂ ਵੀ ਕੁੱਟਿਆ, ਚੌਂਕੀ ਵਾਲਿਆਂ ਵੀ ਕੁੱਟਿਆ, ਕੁੱਟਿਆ
ਚੌਂਕੀ ਵਾਲਿਆਂ ਨੇ ਅ, ਕੁੱਟਿਆ ਕੁੱਟਿਆ ਵਾ। ਉਹਨਾਂ ਨੇ ਸਾਡੀ ਮਦਦ ਨਹੀਂ ਕੀਤੀ, ਉਹਨਾਂ ਦੀ ਸੁਣੀ ਆ। ਉਹਨਾਂ ਕੁੜੀ ਨਹੀਂ ਫੜੀ, ਕੁਛ ਨਹੀਂ ਕੀਤਾ, ਉਹਨਾਂ ਤੇ ਪਰਚਾ ਨਹੀਂ ਕੀਤਾ। ਪਰਚਾ ਉਹਨਾਂ ਤੇ ਵੀ ਚਾਹੀਦਾ ਸੀ, ਕੁੜੀ ਦੀ ਪੂਰੀ ਗਲਤੀ ਸੀ, ਕੁੜੀ ਨੂੰ ਹਿੱਕ ਨਾਲ ਲਾ ਲਿਆ ਵਾ ਤੇ ਮੁੰਡੇ ਨੂੰ ਫੜ ਕੇ ਤੇ ਨਾ ਮਾਰ ਦਿੱਤਾ ਵਾ।
ਕੌਣ ਕੌਣ ਕਸੂਰਵਾਰ ਮੰਨਦੇ ਹੋ ਇਹਦੇ ਵਿੱਚ?
ਮੈਂ ਕਸੂਰਵਾਰ ਮੰਨਦੀ ਆ ਪੂਰਾ ਕੁੜੀ ਨੂੰ ਤੇ ਕੁੜੀ ਦੇ ਮਾਪਿਓ ਨੂੰ, ਤੇ ਜਿਹੜੀ ਇੱਕ ਜਨਾਨੀ ਨਾਲ ਗਈ ਸੀ ਜਿਹਨੇ ਫੜ ਕੇ ਦਵਾ ਦਾ ਕੁੜੀ ਨੂੰ ਛਾਤੀ ਨਾਲ ਲਾ ਲਿਆ ਤੇ ਮੁੰਡੇ ਨੂੰ ਚਪੇੜਾਂ ਡਿਆ ਪਈ ਮਾਰਨ, ਆਪ ਵੀ ਮਾਰਨ ਡਿਆ ਪਈ ਤੇ ਉਹਨਾਂ ਕੋਲ ਵੀ ਮਰਵਾਈਆਂ। ਮੈਂ ਚਾਹੁੰਦੀ ਆ ਵੀ ਉਹ ਕੁ- ਬੁੱਢੀ ਦੇ ਵੀ ਪਰਚਾ ਹੋਣਾ ਚਾਹੀਦਾ।
ਮਾਰਨਾ ਬੰਦੇ ਵੀ ਸਾਡੀ ਪਛਾਣ ਨਹੀਂ।
ਉਹ ਮੈਨੂੰ ਨਹੀਂ ਪਤਾ, ਮੱਝ ਜੀ ਕਾਲੀ ਜੀ ਹੈਗੀ ਸੀ, ਮੈਨੂੰ ਨਹੀਂ ਪਤਾ ਉਹ ਕੌਣ ਆ, ਉਹਨਾਂ ਦੀ ਕੀ ਲੱਗਦੀ।
ਪੁਲਿਸ ਵੀ ਦੋਸ਼ੀ ਮੰਨਦੇ ਹੋ ਇਹਦੇ ਵਿੱਚ?
ਹਾਂਜੀ, ਰਲੇ ਪੁਲਿਸ ਨਾਲ।
ਹਾਂਜੀ, ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਚੱਕਰ ਅਸੀਂ ਲਾਸ਼ ਰੱਖਾਂਗੇ ਸੜਕ ਦੇ ਉੱਤੇ ਜਿੰਨਾ ਚੱਕਰ ਸਾਡੀ ਸੁਣਵਾਈ ਨਾ ਹੋਏਗੀ। ਅਸੀਂ ਇਹਦਾ ਹਜੇ ਅਸੀਂ ਕੁਛ ਨਹੀਂ ਕਰ ਸਕਦੇ ਲਾਸ਼ ਦਾ। ਅਸੀਂ ਲਾਸ਼ ਸਾਰਿਆਂ ਨੇ ਜਾ ਕੇ ਧਰਨਾ ਲਾ ਦੇਣਾ, ਲਾਸ਼ ਅਸੀਂ ਸੜਕ ਤੇ ਰੱਖ ਦੇਣੀ।
ਆਵੇਂ ਤੁਹਾਡਾ ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਬਿੱਲਾ ਮਸੀਹ ਤੇ ਮੇਰੇ ਪ- ਪਿੰਡ ਚਮਿਆਰੀ ਹੈ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਪਿੰਡ ਮੇਰਾ ਚਮੇਰੀ, ਜ਼ਿਲ੍ਹਾ
ਤੇ ਸਾਡੇ ਬੇਟੇ ਨੂੰ ਨਾ ਇੱਥੋਂ ਪੰਦਰਾਂ ਵੀਹ ਗੁੰਡੇ ਜਿਹੜੇ ਨਾ ਚੁੱਕ ਲਿਆਏ ਆ। ਪਹਿਲਾਂ ਤਾਂ ਉਹਨਾਂ ਦੀ ਬੇਟੀ ਜਿਹੜੀ ਆਪੇ ਉਹਦੇ ਨਾਲ ਗਈ ਆ, ਤੇ ਫਿਰ ਉਹਨਾਂ ਨੇ ਜਾ ਕੇ ਤੇ ਉਹਨਾਂ ਨੇ ਕਿਸੇ ਰਿਸ਼ਤੇਦਾਰ ਕੋਲ ਗਏ ਸੀ, ਉਹਨਾਂ ਕੋਲ ਫੜ ਕੇ ਤੇ ਇਹਨਾਂ ਪੰਦਰਾਂ ਵੀਹ ਗੁੰਡੇ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਵਾ, ਨਾਲੇ ਉਹਦੀਆਂ ਵੀਡੀਓ ਬਣਾਈਆਂ ਨੇ ਤੇ ਨੱਕ ਨਾਲ ਲਕੀਰਾਂ ਕਢਾਈਆਂ ਨੇ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤੇ ਉਹਨਾਂ ਤੇ। ਤੇ ਉਹਨਾਂ ਵਿੱਚੋਂ ਪੰਜਾਂ ਦੀ ਸਾਨੂੰ ਪਛਾਣ ਹੈਗੀ ਆ, ਬਾਕੀ ਨੇ ਸਾਨੂੰ ਉਹਨਾਂ ਦੀ ਬਾਕੀਆਂ ਦੀ ਪਛਾਣ, ਬਾਕੀ ਅਣਪਛਾਤੇ ਨੇ।
ਤੇ ਪਹਿਲਾਂ ਪੁਲਿਸ ਇਹਨਾਂ ਨੇ ਕੁੱਟਿਆ ਵਾ ਘਰ ਵਾਲਿਆਂ ਨੇ, ਤੇ ਮੁੜ ਕੇ ਬਾਅਦ ਚ ਪੁਲਿਸ ਵਾਲਿਆਂ ਨੇ ਕੁੱਟਿਆ ਨੇ, ਪ੍ਰਸ਼ਾਸਨ ਨੇ ਕੁੱਟਿਆ ਵਾ, ਤੇ ਕੁੱਟ-ਕੁੱਟ ਕੇ ਇੰਨਾ ਜ਼ਿਆਦਾ ਕੁੱਟਤਾ ਕਿ ਉਹ ਬੱਚੇ ਦੀ ਡੈਥ ਹੋ ਗਈ ਹੈ।
ਕਿੱਥੇ ਸੀ ਬੱਚਾ ਹੁਣ?
ਬੱਚਾ ਜੇਲ੍ਹ 'ਚ ਹੀ।
ਉਹ ਕੀ ਮਾਮਲਾ ਸੀ, ਉੱਥੇ ਕਿੱਦਾਂ ਪਹੁੰਚਿਆ ਜੀ?
ਇਹਨਾਂ ਦੀ ਉਹਨਾਂ ਦੀ ਕੁੜੀ ਗਈ ਉਹਦੇ ਨਾਲ ਆਪ, ਤੇ ਉਹ
ਹੂੰ।
ਉਹ ਬੈਗ ਬੂਗ ਲੈ ਕੇ ਸਾਡੇ ਘਰ ਆ ਗਈ।
ਬੈਗ ਬੂਗ ਲੈ ਕੇ ਆਈ, ਆਪ ਤਿਆਰ ਹੋ ਕੇ ਆਈ ਆ, ਤੇ ਫਿਰ ਵੀ ਉਹ ਇਹੋ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਰਹਿਣਾ ਵਾ, ਪਰ ਇਹਨਾਂ ਨੇ ਗੁੰਡੇ ਖੜ ਕੇ ਤੇ ਉਹ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ ਹੈ।
ਹਾਂਜੀ। ਹੂੰ।
ਤੇ
ਉੱਥੇ ਪੁਲਿਸ ਨੇ ਮਤਲਬ ਪਰਚਾ ਦਿੱਤਾ ਸੀ ਜਾਂ ਕਿੱਦਾਂ? ਉੱਥੇ ਜੇਲ੍ਹ 'ਚ ਕਿੱਦਾਂ ਪਹੁੰਚਿਆ ਉੱਥੇ ਲੁਧਿਆਣੇ?
ਹਾਂ, ਪੁਲਿਸ ਪੁਲਿਸ ਨੇ ਉਹਨਾਂ ਕੋਲ ਪੈਸੇ ਲੈ ਕੇ ਤੇ ਉਹਨਾਂ ਤੇ ਅਹ, ਮੁੰਡੇ ਤੇ ਪਰਚਾ ਕਰ ਦਿੱਤਾ।
ਅੱਛਾ, ਉੱਥੇ ਭੇਜਤਾ।
ਹਾਂ,
ਫਿਰ ਉੱਥੇ ਡੈਥ ਕਿੱਦਾਂ ਹੋ ਗਈ ਹੁਣ?
ਇਹਨਾਂ ਜੋ ਕੁੱਟਿਆ ਜਿਹੜਾ ਵਾ ਉਹਨੇ ਉਹਨਾਂ ਸੱਟਾਂ ਨਹੀਂ ਇੰਨੀਆਂ ਜ਼ਿਆਦਾ ਕੁੱਟ ਦਿੱਤਾ ਕਿ ਉਹ ਬੱਚਾ ਨਹੀਂ ਝੱਲ ਸਕਿਆ।
ਸਾਡੇ ਕੋਲ ਵੀਡੀਓ ਹੈਗਾ।
ਛੋਟਾ ਬੱਚਾ ਤਾਂ ਹੈਗਾ ਸੀ, ਉਹ ਸਿ- ਸਿਆਣਾ ਹੈ ਨਹੀਂ ਸੀ ਤੇ ਹਾਂ,
ਨਾਬਾਲਗ।
ਤੁਸੀਂ ਮਿਲਣ ਗਏ ਉੱਥੇ?
ਨਾਬਾਲਗ ਸੀ।
ਮਿਲਣ ਗਏ, ਕੀ ਦੱਸਦਾ ਸੀ ਉੱਥੇ?
ਜਦੋਂ ਅਸੀਂ ਮਿਲਣ ਗਏ ਆ ਤੇ ਉੱਥੇ ਹੋਸ਼ ਹੀ ਕੁਝ ਨਹੀਂ ਸੀ ਤੇ ਨਾ ਉਹਨਾਂ ਨੇ ਕੋਈ ਇਲਾਜ ਕਰਾਇਆ, ਨਾ ਉਹਨਾਂ ਸਾਨੂੰ ਦੱਸਿਆ ਹੀ ਕਿ ਤੁਹਾਡਾ ਬੱਚਾ
ਉਹਨੂੰ ਨਹੀਂ ਹੋਸ਼ ਹੈਗੀ, ਕੁਛ ਨਹੀਂ ਬੋਲਿਆ।
ਪ੍ਰਸ਼ਾਸਨ ਦੀ ਵਜ੍ਹਾ ਨਾਲ ਸਾਰਾ
ਸਿਰਫ ਸ਼ਾਮੀ ਜਦੋਂ ਬਿਲਕੁਲ ਹੀ ਡੈੱਡ ਹੋ ਗਿਆ ਤੇ ਫਿਰ ਉਹਨਾਂ ਸਾਨੂੰ ਫੋਨ ਕੀਤਾ ਵਾ। ਤੇ ਉਸ ਤੋਂ ਬਾਅਦ ਅਸੀਂ ਗਏ ਆ ਤਾਂ ਅਸੀਂ ਹਾਲੇ ਰਸਤੇ 'ਚ ਹੀ ਜਾ ਰਹੇ ਆ ਤਾਂ ਫਿਰ ਸਾਨੂੰ ਫੋਨ ਕਰਤਾ ਕਿ ਤੁਹਾਡੇ ਬੱਚੇ ਦੀ ਡੈਥ ਹੋ ਗਈ ਆ।
ਪੁਲਿਸ ਅਧਿਕਾਰੀ ਕਿਹੜੇ ਸੀ ਉਸ ਸਮੇਂ? ਯਾਦ ਹੈ?
ਪੁਲਿਸ ਅਧਿਕਾਰੀ ਦਾ ਮੈਨੂੰ ਨਹੀਂ, ਸਾਨੂੰ ਵੜਨ ਨਹੀਂ ਦਿੱਤਾ। ਅਸੀਂ ਦੋ ਤਿੰਨ ਵਾਰੀ ਗਏ ਆ, ਉਹ ਸਾਰਾ ਟੱਬਰ ਹੀ ਸਾਰਾ ਅ, ਇਕੱਠੇ ਹੋ ਕੇ ਉਹ, ਅ, ਡੰਡੇ ਲੈ ਕੇ ਤੇ ਉੱਥੇ ਬੈਠੇ ਰਹੇ ਅ, ਚੌਂਕੀ 'ਚ, ਤਾਂ ਸਾਨੂੰ ਗਾਂਹ ਜਾਣ ਹੀ ਨਹੀਂ ਦਿੱਤਾ।
ਕੀ ਮੰਗ ਕਰਦੇ ਜੋ?
ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਏ ਤਾਂ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਵਾ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਸੀਂ ਫਿਰ ਜੋ ਵੀ ਸਾਡੇ ਕੋਲ ਚੌਂਕ 'ਚ ਬੰਦ ਕੀਤਾ ਜਾਏਗਾ, ਅਜਨਾਲਾ ਚੌਂਕ ਲਿਆ ਕੇ।